ਕੜਛੀ ਲੈ ਲੋ, ਕੰਧਾਲੇ ਕੁਹਾੜੀ ਬਣਵਾ ਲੋ, ਚਿਮਟਾ ਲੈ ਲੋ, ਥੱਲੇ ਲਵਾ ਲੋ। ਕੁੜਛਾ ਲੈ ਲੋ, ਕੰਧਾਲਾ ਲੈ ਲੋ, ਚਿਮਟਾ ਲੈ ਲੋ। ਕੜਛੀ ਲੈ ਲੋ, ਚਿਮਟਾ ਲੈ ਲੋ, ਕੰਧਾਲਾ ਲੈ ਲੋ, ਨੀ ਬੀਬੀ ਕੋਈ ਥੱਲੇ ਲਵਾ ਲੋ। ਇਹ ਬੀਬੀ ਖੜੀ, ਇਹਨੂੰ ਪੁੱਛਦੀ ਆ।
ਕੀ ਰੇਟ ਰੂਟ ਦਿੰਦੇ ਹੋ ਚਿਮਟਾ, ਕੋਈ ਕੜਛਾ?
ਬੀਬੀ, ਕੀ ਲੈਣਾ ਹੈ ਤੁਸੀਂ? ਥੱਲਾ ਲਵਾਣਾ ਹੈ? ਥੱਲਾ ਲਵਾ ਲੈ ਬੀਬੀ ਕੋਈ।
ਐਂ ਕਿਵੇਂ ਬੋਲਦੀ ਆ ਬੀਬੀ ਤੂੰ?
ਮੈਂ ਬੱਠਲ ਦੇ ਥੱਲੇ ਦਾ ਕਿਹਾ ਬੀਬੀ ਤੈਨੂੰ।
ਅੱਛਾ।
ਚਿਮਟਾ ਚੁਮਟਾ ਲੈਣਾ ਹੈ?
ਹਾਂ, ਕੀ ਰੇਟ ਰੂਟ ਲਾ ਰੱਖਿਆ ਹੈ?
ਇਹ ਚਿਮਟਾ ਤਾਂ ਹੈਗਾ ਏ ਬੀਬੀ 150 ਰੁਪਈਆਂ ਦਾ।
ਓਹੋ, ਐਡਾ ਮਹਿੰਗਾ?
ਲੈ, ਇਹ ਮਹਿੰਗਾ ਕਿੱਥੇ ਹੈਗਾ, ਇੰਨਾ ਮਹਿੰਗਾ ਥੋੜੋ ਹੈ।
ਹੋਰ ਬਹੁਤ ਮਹਿੰਗਾ ਲਾ ਰੱਖਿਆ ਤੁਸੀਂ ਬੀਬੀ।
ਲੈ।
ਐਡੇ ਮਹਿੰਗੇ ਕੀ ਕੀ ਲੱਗੇ ਸੀ, ਐਡਾ ਐਡਾ ਮਹਿੰਗਾ?
ਫੂਕਣੀ ਲੈ ਲੈ ਫਿਰ।
ਇਹਦਾ ਕੀ ਰੇਟ ਹੈ?
ਲੈ, ਫੂਕਣੀ ਹੈਗੀ ਐ 100 ਰੁਪਈਆਂ ਦੀ।
ਨਾ ਬਈ ਬੀਬੀ, ਤੂੰ ਤਾਂ ਮਹਿੰਗੀ ਬਹੁਤ ਆ।
ਲੈ।
ਅਸੀਂ ਤਾਂ ਕੁਛ ਲੈਣਾ ਨਹੀਂ।
ਲੈ, ਮੇਰਾ ਤੂੰ ਬੀਬੀ ਟਾਈਮ
ਤੂੰ ਮੈਨੂੰ ਐਂ ਕਰ, ਹਾਂ। ਮੈਨੂੰ ਝਰਨਾ ਬਣਾ ਕੇ ਦੇ ਦੇ। ਕੋਈ ਤੂੜੀ ਦੀ ਪੰਡ ਲੈ ਜੀਂ, ਕੋਈ ਟੋਕਰਾ ਲੈ ਜੀਂ ਤੂੰ।
ਤੂੜੀ ਦੀ ਪੰਡ, ਹਾਂ, ਆਹ ਗੱਲ ਤੂੰ ਸਹੀ ਕਹੀ ਹੈ ਬੀਬੀ ਤੂੰ। ਮੈਂ ਤੈਨੂੰ ਝਾਰਨਾ ਬਣਾ ਕੇ ਦੇ ਦਿਆਂਗੀ, ਪਰ ਮੈਂ ਝਾਰਨੇ ਦੇ ਪੈਸੇ ਵੀ ਅੱਡ ਤੋਂ ਲਵਾਂਗੀ। ਦੇ ਦੇਂਗੀ?
ਹਾਂਜੀ।
ਹਾਂ, ਤੂੰ ਐਂ ਕਰ ਬੀਬੀ।
ਹਾਂਜੀ।
ਤੂੜੀ ਦੀ ਪੰਡ ਮੈਨੂੰ ਪਹਿਲਾਂ ਹੀ ਦੇ ਦੇ।
ਪਹਿਲਾਂ ਦੇ ਦਈਏ ਤੇ ਤੁਸੀਂ ਤਾਂ ਬਣਾ ਕੇ ਨਹੀਂ ਦੇਣਾ ਝਾਰਨਾ।
ਮੈਂ ਬਣਾ ਦੂੰ।
ਨਹੀਂ ਬਣਾ ਕੇ ਦੇਣਾ ਤੂੰ।
ਮੈਂ ਬੀਬੀ ਇੱਥੇ ਹੀ ਤਾਂ ਰਹਿਨੀ ਆ ਨੇੜੇ ਜੇ ਪਿੰਡ ਵਿੱਚ।
ਮੈਂ ਤਾਂ ਮੇਰੇ ਘਰੇ ਜਾਨੀ ਬਸ ਤੁਸੀਂ।
ਆ ਕੁਛ ਤਾਂ ਲੈ ਲੈ ਬੀਬੀ, ਕੁਛ ਤਾਂ ਲੈ ਲੈ, ਮੈਂ ਤੇਰੇ ਮਗਰ ਮਗਰ ਟੁਰੀ ਆਨੀ ਆ, ਕੁਛ ਤਾਂ ਲੈ ਲੈ।
ਤੁਸੀਂ ਮਹਿੰਗੇ ਬਹੁਤ ਆ, ਤੈਨੂੰ ਤੂੜੀ ਦੀ ਪੰਡ ਦੇ ਦੂੰਗੀ, ਝਾਰਨਾ ਬਣਾ ਕੇ ਦੇ ਜੂ।
ਝਾਰਨਾ?
ਠੀਕ ਆ।
ਚਲੋ ਭਾਈ, ਬੀਬੀ ਤਾਂ ਮੰਨਦੀ ਨਹੀਂ, ਥੋੜੇ ਬਹੁਤ ਪੈਸਿਆਂ ਵਿੱਚ ਤਾਂ ਮੰਨਦੀ ਨਹੀਂ।
ਹਾਂਜੀ।
ਤੇ ਤੂੜੀ ਦੀ ਪੰਡ ਮੈਂ ਕਹੀ ਆ, ਉਹ ਦੇ ਦੇਗੀ।
ਉਹ ਤੂੜੀ ਦੀ ਪੰਡ ਦੇ ਦਿਆਂਗੇ ਤੁਹਾਨੂੰ।
ਤੇ ਕਣਕਾਂ ਤਾਂ ਤੁਹਾਡੀਆਂ ਹਰੀਆਂ ਖੜੀਆਂ ਨੇ।
ਹਜੇ ਕਣਕ ਕੱਢੀ ਨਹੀਂ, ਕਣਕ ਵੀ ਦੇ ਦਿੰਦੇ ਨਹੀਂ ਤਾਂ ਅਸੀਂ ਤੁਹਾਨੂੰ।
ਅੱਛਾ।
ਹਾਂ, ਕੱਢ ਲਈਏ ਫਿਰ ਕਣਕ, ਫੇਰ ਆ ਜੀਂ, ਤੈਨੂੰ ਕਣਕ ਵੀ ਦੇ ਦਿਆਂ।
ਚੰਗਾ। ਘਰੇ ਕੱਲੀ ਐ ਬੀਬੀ ਤੂੰ?
ਕੱਲੀ ਕਿਉਂ ਆ? ਮੈਂ ਕਿਉਂ ਦੱਸਾਂ ਤੁਹਾਨੂੰ, ਤੁਸੀਂ ਤਾਂ ਲੁੱਟ ਪੁੱਟ ਕੇ ਲੈ ਜਾਓਗੇ ਮੈਨੂੰ ਕੱਲੀ ਨੂੰ।
ਇਹ ਗੱਲ ਤਾਂ ਮਾੜੀ ਐ, ਨਹੀਂ ਲੁੱਟਦੇ। ਅਸੀਂ ਬੀਬੀ ਗੱਡੀਆਂ ਵਾਲੇ ਰਾਜਪੂਤ ਹੁੰਨੇ ਆ, ਅਸੀਂ ਕਿਸੇ ਨੂੰ ਨਹੀਂ ਲੁੱਟਦੇ, ਆਪਦੀ ਕਰਕੇ ਖਾਨੇ ਆ। ਇੱਥੇ ਨੇੜੇ ਜੇ ਪਿੰਡ ਵਿੱਚ ਹੀ ਸਾਡਾ ਡੇਰਾ ਹੈਗਾ।
ਅੱਛਾ।
ਇੱਥੇ।
ਨੇੜੇ ਹੀ ਹੈ?
ਗੱਡੀਆਂ, ਹਾਂ, ਗੱਡੀਆਂ ਹੀ ਨੇ। ਚੱਲ ਮੈਂ ਦੂਜੇ ਦਿਨ ਫੇਰ ਆਵਾਂਗੀ।
ਅੱਛਾ ਜੀ।
ਨਾਲੇ ਤੂੰ ਮੈਨੂੰ ਤੂੜੀ ਦੀਆਂ ਦੋ ਪੰਡਾਂ ਦੇ ਦੀਂ।
ਹਾਂ।
ਤੇ ਨਾਲੇ ਮੈਂ ਤੇਰਾ ਝਰਨਾ ਲਿਆ ਦਾਂਗੀ।
ਅੱਛਾ।
ਤੇ ਚੰਗਾ ਬੀਬੀ, ਠੀਕ ਹੈ, ਮੈਂ ਚਲਦੀ ਹਾਂ, ਹੈਂ। ਚਲੋ, ਆ ਬੀਬੀ ਤਾਂ ਮੰਨ ਗਈ, ਕਹਿੰਦੀ ਦੋ ਪੰਡਾਂ ਮੈਂ ਤੂੜੀ ਦੀਆਂ ਦੇ ਦੇਵਾਂਗੀ। ਚੱਲ ਇਹਨੂੰ ਤਾਂ ਹੁਣ ਮੈਂ ਇਹਦਾ ਕਹਿੰਦੀ ਝਰਨਾ ਬਣਾ ਦੀਂ। ਚੱਲ ਅਗਲੇ ਘਰੋਂ ਹੋਰ ਪੁੱਛ ਲੈਨੀ ਆ।
ਚਲ ਇਹ ਅੱਜ ਦੀ ਦਿਹਾੜੀ ਤਾਂ ਬਣ ਗਈ, ਇੱਕ ਦੋ ਘਰਾਂ 'ਚ ਹੋਰ ਪੁੱਛ ਲਾਂਗੀ ਤਾਂ ਵਧੀਆ ਪੂਰੀ ਦਿਹਾੜੀ ਬਣ ਜਾਏਗੀ। ਚਲ ਆਵਾਜ਼ ਦੇਵਾਂ, ਐਵੇਂ ਤਾਂ ਕੌਣ ਨਿਕਲਦੀ ਹੈ ਬਾਹਰ। ਕੋਈ ਥੱਲਾ ਲਵਾ ਲੋ ਬੱਠਲਾਂ ਨੂੰ, ਕੋਈ ਢੱਕਣ ਲਵਾ ਲੋ ਪੀਪਿਆਂ ਨੂੰ। ਚਿਮਟਾ ਲੈ ਲੋ, ਕੁੜਛਾ ਲੈ ਲੋ ਬੀਬੀ, ਕੁਛ ਨਾ ਕੁਛ ਤਾਂ ਲੈ ਲੋ। ਆ ਸਰਦਾਰ ਖੜਾ ਹੈ, ਇਹਨੂੰ ਪੁੱਛਦੀ ਆਂ। ਸਤਿ ਸ੍ਰੀ ਅਕਾਲ ਵੇ ਸਰਦਾਰਾ, ਕਿਵੇਂ, ਠੀਕ ਹੈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਲੁਹਾਰੀ, ਕਿਵੇਂ ਐ?
ਠੀਕ ਆ ਭਾਈ, ਠੀਕ ਆ।
ਹੋਰ ਭਾਈ, ਪਰਿਵਾਰ ਪੂਰ ਸਭ ਠੀਕ ਐ?
ਠੀਕ ਹੈ, ਵਧੀਆ ਹੈ।
ਹੋਰ?
ਹਾਂ, ਇਹ ਕੋਈ ਸਮਾਨ ਥੱਲਾ ਲੈਣਾ ਹੈ, ਥੱਲਾ ਥੁੱਲਾ ਲਵਾਣਾ ਹੈ ਕੋਈ?
ਥੱਲਾ ਲਵਾਉਣਾ ਹੈ? ਓਏ ਐ ਨਹੀਂ ਬੋਲੀਦਾ ਹੁੰਦਾ, ਤੂੰ ਕੀ ਬੋਲਦੀ ਐ ਭਾਈ?
ਮੈਂ ਥੱਲੇ ਦਾ ਕਹਿਨੀ ਆ, ਕੋਈ ਲਵਾ ਲੋ ਕੋਈ।
ਓਏ ਐ ਨਹੀਂ ਬੋਲ, ਕਾਹਦਾ ਥੱਲਾ? ਥੱਲੇ ਤਾਂ ਅਸੀਂ ਲੱਗੇ ਹੋਏ ਆ, ਪਹਿਲਾਂ ਜਨਾਨੀਆਂ ਦੇ ਤੀਵੀਆਂ ਦੇ ਥੱਲੇ ਲੱਗੇ ਹੋਏ ਆ। ਦੂਜਾ ਉਹ ਆੜ੍ਹਤੀਏ ਨੇ ਸਾਨੂੰ ਥੱਲੇ ਲਵਾ ਰੱਖਿਆ ਭਾਈ, ਕਰਜ਼ਾਈ ਹੋਈ ਪਏ ਆ। ਹਾਂ, ਫਸਲਾਂ ਹੁੰਦੀਆਂ ਨਹੀਂ ਚੱਜ ਨਾਲ ਤੇ ਬਸ ਐ, ਹੋਰ ਕੀ ਐ, ਕੋਈ ਮੌਸਮ ਦਾ ਇਸ ਤਰ੍ਹਾਂ ਦਾ ਹੋ ਜਾਂਦਾ ਹੈ।
ਕਿਉਂ ਨਹੀਂ?
ਤੇ ਆ ਹੁਣ ਭਾਈ ਆ ਗੜੇ ਜੇ ਪੈ ਗਏ ਸੀ ਤੇ ਆ ਫਸਲਾਂ ਖਰਾਬ ਹੋ ਗਈਆਂ।
ਓ ਕੋਈ ਗੱਲ ਨਹੀਂ, ਇਹ ਤਾਂ ਰੱਬ ਦੀ ਕੁਦਰਤ ਹੈ, ਕੋਈ ਆਪਣੇ ਇਨਸਾਨਾਂ ਦੇ ਹੱਥ ਵਿੱਚ ਤਾਂ ਹੈ ਨਹੀਂ।
ਹੋਰ ਕੀ ਵੇਚਦੀ ਫਿਰਦੀ ਐ?
ਇਹ ਵੇਚਦੀ ਤਾਂ ਬਥੇਰਾ ਕੁਛ ਹੈਗੀ ਆ, ਜੇ ਤੁਹਾਡੇ ਘਰ ਵਾਲੀ ਹੈ ਤੁਹਾਨੂੰ ਬੁਲਾ ਇੱਧਰ।
ਘਰ ਵਾਲੀ ਕੋਈ ਨਹੀਂ, ਆ ਜਾ, ਘਰ ਵਾਲੀ ਤਾਂ ਗਈ ਹੋਈ, ਆ ਜਾ, ਆ ਜਾ, ਕੋਈ ਗੱਲ ਨਹੀਂ।
ਅੱਛਾ।
ਆ ਜਾ, ਆ ਜਾ, ਡਰਨ ਦੀ ਕੋਈ ਗੱਲ ਨਹੀਂ, ਚਾਹ ਪਿਆਉਣਾ ਤੈਨੂੰ।
ਜੇ ਭਾਈ ਤੂੰ ਕੱਲਾ ਹੈ ਤਾਂ ਮੈਂ ਨਹੀਂ ਆਂਦੀ।
ਮੈਂ ਕਿਹੜਾ ਛੜਾ, ਘਰ ਵਾਲੀ ਗਈ ਹੋਈ ਐ, ਪਿੰਡ 'ਚ ਗਈ ਹੋਈ ਐ, ਆ ਜਾਂਦੀ ਐ, ਆ ਜਾ। ਉਹਨੇ ਤਾਂ ਦੁਖੀ ਕਰ ਰੱਖਿਆ ਹੈ। ਆ ਜਾ, ਆ ਜਾ।
ਲੈ।
ਆ ਜਾ ਲੁਹਾਰੀ, ਚਾਹ ਬਣਾਉਣਾ ਵਧੀਆ ਲੌਂਗ ਲਾਚੀਆਂ ਵਾਲੀ।
ਨਾ ਭਾਈ, ਮੈਂ ਤੇਰੇ ਕੱਲੇ ਕੋਲੇ ਨਹੀਂ ਅੰਦਰ ਵੜਦੀ।
ਓਏ ਫੇਰ ਉਹੀ ਗੱਲ ਆ, ਸਰਦਾਰ ਲੋਕ ਆ ਅਸੀਂ ਤਾਂ, ਕਾਹਨੂੰ ਇਹ।
ਹਾਂ, ਸਰਦਾਰ ਲੋਕਾਂ ਤੇ ਮੈਂ ਐਵੇਂ, ਮੈਨੂੰ ਨਹੀਂ, ਮੈਂ ਕੱਲਾ ਘਰੇ ਹੋਵੇ ਉਹਨਾਂ ਦੇ ਘਰੇ ਨਹੀਂ ਜਾਂਦੀ। ਜਿੰਦੇ ਘਰ ਦੇ ਵਿੱਚ ਉਹਦੇ ਜਵਾਕ ਜੱਲੇ, ਉਹਦੇ ਘਰ ਵਾਲੀ ਹੋਵੇਗੀ ਤਾਂ ਮੈਂ ਆ ਜਾਂਗੀ।
ਓਏ ਆ ਜਾ।
ਉਹ ਹੈਗੀ ਹੈ ਤਾਂ ਬੁਲਾ ਲੈ, ਕੋਈ ਤੇਰੀ ਸੱਸ ਹੋਣੀ, ਕੋਈ ਤੇਰੀ ਮਾਂ ਹੋਣੀ ਘਰੇ, ਉਹਨੂੰ ਬੁਲਾ ਲੈ।
ਉਹ ਕੋਈ ਨਹੀਂ ਹੈਗਾ, ਕੋਈ ਗੱਲ ਨਹੀਂ, ਤੂੰ ਚਿੰਤਾ ਕਿਉਂ ਕਰਦੀ ਐ? ਪੰਡ ਨਾਲੇ ਲੈ ਜੀਂ ਹਰੇ ਦਾ, ਹਰੇ ਦੀ ਪੰਡ ਲੈ ਜੀਂ।
ਹਰੇ ਦੀ ਪੰਡ?
ਹਾਂ।
ਤੁਹਾਡਾ ਖੇਤ ਕਿੰਨੀ ਕੁ ਦੂਰ ਹੈਗਾ?
ਆ ਨੇੜੇ ਰਿਹਾ।
ਅੱਛਾ, ਨੇੜੇ ਹੀ ਹੈ ਤੁਹਾਡਾ।
ਡੇਲੀ ਜਿੰਨੇ ਦਿਨ ਤੁਸੀਂ ਆਏ ਹੋਏ ਹੋ ਨਾ ਜਿੱਥੇ, ਜਿੰਨੇ ਦਿਨ।
ਆ ਸਾਡਾ ਇੱਥੇ ਨੇੜੇ ਪਿੰਡ ਦੇ ਵਿੱਚ ਹੀ ਡੇਰਾ ਹੈ।
ਹਾਂ, ਕੋਈ ਚੱਕਰ ਨਹੀਂ, ਆਪਣਾ ਖੇਤ ਇੱਥੇ ਆ ਨੇੜੇ।
ਹਾਂ।
ਤੇ ਉੱਥੇ ਆ ਜਾਇਆ ਕਰੀਂ ਤੇ ਪੰਡ ਲੈ ਜਾਇਆ ਕਰੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਲੈ ਜਾਈਂ, ਕਿਵੇਂ ਬੋਲਦਾ ਵੀ ਮੈਂ ਮੇਰੇ ਘਰ ਵਾਲੇ ਨੂੰ ਨਾਲ ਲੈ ਕੇ ਆਇਆ ਕਰਾਂਗੀ।
ਓਏ ਚੱਲ ਫਿਰ ਘਰ ਵਾਲੇ ਨੂੰ ਤਾਂ ਹੁਣ ਮੈਂ ਕਿਹੜਾ ਉੱਥੇ, ਭਾਵੇਂ ਕੱਲੀ ਆ ਜਾਇਆ ਕਰ, ਆਪਣਾ ਕੋਈ ਗੱਲ ਨਹੀਂ ਹੈਗੀ।
ਕੱਲੀ ਮੈਂ ਨਹੀਂ ਆਂਦੀ ਖੇਤ ਦੇ ਵਿੱਚ, ਤੇਰੇ ਘਰ ਵਾਲੀ ਮੇਰੀ ਗੁੱਤ ਪੱਟ ਦੇਵੇ। ਹਾਂ।
ਓਏ, ਗੁੱਤ ਉਹਨੇ ਮੇਰਾ ਕੱਢਣਾ ਕਰ ਰੱਖਿਆ, ਕਸਮ ਲੱਗੇ। ਤੇ ਆ ਕਹੀਆਂ ਕੁਹੀਆਂ ਵੀ ਠੀਕ, ਕਹੀਆਂ ਵੀ
ਕਹੀਆਂ ਵੀ ਕਰਦੀ ਆਂ, ਕਸੀਏ ਵੀ ਠੀਕ ਕਰਦੇ ਆਂ, ਜੋ ਵੀ ਕੁਛ ਬਣਵਾਣਾ ਹੋਵੇ ਕੁਛ, ਅਸੀਂ ਸਾਰਾ ਕੁਛ ਹੀ ਕਰਦੇ ਆਂ।
ਆ ਖੁਦੀ ਖੁਦੀ ਨਰਮੇ ਵੇਲੇ ਹੁਣ ਬਿਜਾਈ ਹੋਊਗੀ ਨਾ ਨਰਮਿਆਂ ਦੀ।
ਹਾਂ।
ਤੇ ਉਦੋਂ ਫਿਰ ਸਾਨੂੰ ਕਸੀਏ ਵੀ ਚਾਹੀਦੇ ਆ।
ਹਾਂ, ਕਸੀਏ ਵੀ ਬਣਾਨੇ ਆ, ਮੇਰੇ ਘਰ ਵਾਲਾ ਸਾਰਾ ਕੁਛ।
ਆ ਜਾ ਫਿਰ, ਚਾਹ ਬਣਾਉਣਾ ਤੇਰੇ ਵਾਸਤੇ ਲੁਹਾਰੀ।
ਚੱਲ।
ਆ ਜਾ, ਆ ਜਾ।
ਚੱਲ।
ਡਰੀਦਾ ਨਹੀਂ ਹੁੰਦਾ।
ਨਾ, ਮੈਂ ਡਰਦੀ ਡੁਰਦੀ ਕੋਈ ਨਹੀਂ, ਮੈਂ ਤਾਂ ਚਿਮਟਾ ਮਾਰ ਕੇ ਢਿੱਡ ਪਾੜ ਦਿੰਦੀ ਹੁੰਨੀ ਅਗਲੇ ਦਾ।
ਪਤਾ ਹੈ ਮੈਨੂੰ, ਪਤਾ ਹੈ ਮੈਨੂੰ।
ਹਾਂ।
ਪਤਾ ਹੈ ਮੈਨੂੰ, ਆ ਜਾ, ਆ ਜਾ।
ਆਏ।
ਇਹ ਤੂੰ ਤਾਂ ਪੂਰਾ ਬੂਹਾ ਵੀ ਨਹੀਂ।
ਇੱਕ ਮਿੰਟ, ਇੱਕ ਮਿੰਟ। ਲੈ, ਮੈਂ ਚੁਕਵਾ ਦੇਣਾ। ਆ ਜਾ, ਆ ਜਾ, ਆ ਜਾ, ਆ ਜਾ।
ਤੂੰ ਤਾਂ ਮੈਨੂੰ ਭਈ ਘਰੇ ਤਾਂ ਲਈ ਜਾਣਾ, ਪਰ ਕੁਛ ਕਹਿ ਦਿੱਤਾ ਤਾਂ ਮੈਥੋਂ ਬੁਰਾ ਨਹੀਂ ਹੋਵੇਗਾ।
ਆ ਜਾ, ਆ ਜਾ, ਆ ਜਾ, ਆ ਜਾ।
ਘਰ ਤਾਂ ਤੁਹਾਡਾ ਤਗੜਾ ਹੀ ਲੱਗਦਾ ਹੈ, ਗੱਡੀਆਂ ਗੁੱਡੀਆਂ ਖੜੀਆਂ।
ਲੈ, ਲੈ।
ਰੱਖ ਦੇ ਇੱਥੇ, ਰੱਖ ਦੇ। ਇਹ ਗੱਡੀਆਂ ਗੁੱਡੀਆਂ ਤੇ ਸਕੂਟੀਆਂ, ਘਰ ਤਾਂ ਤੁਹਾਡਾ ਵਧੀਆ।
ਇਹ ਬਸ ਮਾਲਕ ਦੀ ਦੇਣ ਹੈ।
ਅੱਛਾ, ਅੱਛਾ। ਚਲੋ।
ਕੁਰਸੀ ਤੇ ਬੈਠੇਂਗੀ?
ਨਾ, ਸਾਡਾ ਕੰਮ ਤਾਂ ਰੋਜ਼ ਰੋਜ਼ ਇੱਥੇ ਥੱਲੇ ਬਹਿਣਾ ਹੀ ਹੁੰਦਾ ਹੈ, ਬਹਿ ਜਾਂਗੇ, ਕੋਈ ਗੱਲ।
ਅੱਛਾ, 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 ਅੱਛਾ। ਚਲੋ, ਇਹ ਸਕੂਟੀ ਘਰ ਵਾਲੀ ਦੀ ਹੈ।
ਅੱਛਾ।
ਜਿੱਦ ਕਰਕੇ ਲਿਆਈ ਹੈ।
ਅੱਛਾ।
ਕਹਿੰਦੀ ਮੈਨੂੰ ਸਕੂਟੀ ਦਵਾ ਦੇ, ਚਲਾਉਣੀ ਆਉਂਦੀ ਨਹੀਂ ਉਹਨੂੰ।
ਅੱਛਾ, ਅੱਛਾ।
ਹਾਂ, ਕੱਢਣਾ ਕਰ ਰੱਖਿਆ ਉਹਨੂੰ ਮੇਰੇ ਸਾਲੇ ਦੀ ਨੂੰ।
ਹਾਂ।
ਮੈਂ ਤਾਂ ਕਸਮ ਨਾਲ ਤੇਰੇ ਵਰਗੀ ਮੈਨੂੰ ਮਿਲ ਜੇ ਨਾ, ਲੁਹਾਰੀ ਮਿਲ ਜੇ ਚਾ ਮੈਨੂੰ, ਮੈਂ ਤਾਂ ਉਹਦੇ ਨਾਲ ਵਿਆਹ ਕਰਾ ਲਾਂ, ਕਸਮ ਲੱਗੇ।
ਐਂ ਕਿਵੇਂ ਬੋਲਦਾ ਐ ਵੇ ਭਰਾ?
ਬਾਹਲੀ ਸੋਹਣੀ ਤਾਂ ਤੂੰ, ਤੁਹਾਡੇ ਬਹੁਤ ਹੁੰਦੀਆਂ ਨੇ ਖੈਰ। ਇਹ ਤਾਂ ਕੋਈ ਮਾਲਕ ਦੇ ਵਾਲੇ ਪਾਸੋਂ ਨਾ ਮਿਹਰ ਹੀ ਹੁੰਦੀ ਹੈ।
ਇਹ ਤਾਂ ਹੈ ਖੈਰ।
ਹਾਂ, ਤੇਰੇ ਦੱਸ, ਥੋੜੇ ਨੇੜੇ ਹੋ ਕੇ ਬਹਿ ਜਾ।
ਨਾ ਮੇਰਾ ਕੀ, ਤੂੰ ਇੱਥੇ ਫੁੱਲ ਪੱਟ ਲੈ ਜਾਏਗਾ? ਬਹਿ ਜਾ ਨੇੜੇ ਹੋ ਕੇ, ਮੈਨੂੰ ਤਾਂ ਕੋਈ ਡਰ ਡੁਰ ਨਹੀਂ ਲੱਗਦਾ।
ਲੁਹਾਰੀ, ਕਸਮ ਲੱਗੇ।
ਹਾਂ।
ਮੈਂ ਤਾਂ ਨਾ, ਤੂੰ ਸੋਹਣੀ ਬਹੁਤ ਹੈ।
ਤੂੰ ਤਾਂ ਮੇਰੇ ਤੇ ਡੋਰੇ ਪਾਨਾ ਹੈ, ਮੈਂ ਦੱਸਾਂ, ਇਹ ਜੇ ਪੁੱਠੀਆਂ
ਓਏ ਨਹੀਂ, ਨਹੀਂ, ਉਹ ਹੱਸਦੇ ਹੁੰਨੇ ਆ, ਹੱਸਦੇ ਹੁੰਨੇ ਆ। ਹਾਂ, ਹਾਂ। ਆ ਤੁਹਾਡੇ ਵਾਲੀ ਬੋਲੀ ਜੀ ਮੈਂ ਵੀ ਬੋਲਣ ਲੱਗ ਗਿਆ। ਤੇ ਆ ਫਿਰ ਤਵੀਤ, ਇਹ ਵੀ ਬਣਾ ਦਿੰਦੇ ਹੋ?
ਹਾਂ, ਇਹ ਵੀ ਬਣਾ ਦਿੰਨੇ ਆ, ਪਰ ਤੂੰ ਮੇਰੇ ਬਹਾਨੇ ਜੇ ਨਾਲ ਹੱਥ ਨਾ ਲਾ, ਮੈਂ ਤੈਨੂੰ
ਓਏ ਨਹੀਂ, ਨਹੀਂ, ਇਹ ਤਾਂ, ਹਾਂ, ਹਾਂ, ਇਹ ਤਾਂ ਵੈਸੇ। ਤੇ ਚਾਹ ਚੂ ਜਿਹੜੀ ਹੈ ਨਾ, ਹਾਂ, ਉਹ ਮੈਂ ਬਣਾਉਣਾ ਤੇਰੇ ਵਾਸਤੇ ਵਧੀਆ।
ਵਧੀਆ ਜੀ ਲੌਂਗ ਲਾਚੀਆਂ ਵਾਲੀ ਬਣਾ ਲਈ।
ਰੋਟੀ ਖਾਏਂਗੀ?
ਰੋਟੀ ਵੀ ਖਾ ਲਾਂਗੀ, ਪਰ ਹੱਥ ਜੇ ਨਾ ਮੇਰੇ ਲਾ। ਮੈਂ
ਓਏ, ਇਹ ਤਾਂ ਅਸੂ ਨਾ, ਤਾਂ ਤੁਹਾਡੇ ਆਹ ਕੱਪੜੇ ਬਹੁਤ ਸੋਹਣੇ, ਪਤਾ ਨਹੀਂ ਤੁਸੀਂ ਕਿੱਥੋਂ ਸਵਾਉਣੀ ਹੋ।
ਇਹ ਕੱਪੜੇ ਤਾਂ ਸਾਡਾ ਆਪਦਾ ਖੁਦ ਦਾ ਟੇਲਰ ਹੁੰਦਾ ਹੈ, ਉੱਥੋਂ ਸਵਾਨੀ ਆ। ਕੋਈ ਸੂਟ ਸਾਟ
ਤੇ ਆਹ ਜਿਹੜੇ ਆਹ ਤੁਹਾਡੇ ਝੁਮਕੇ ਝਮਕੇ ਜੇ ਇਹ?
ਇਹ ਝੁਮਕੇ ਸਾਡੇ, ਭਾਈ ਹੱਥ ਜੇ ਲਾਣਾ ਮੈਂ ਚਿਮਟਾ ਮਾਰ ਦਿਆਂਗੀ ਫਿਰ, ਇਹ ਵੇਖ ਲੈ ਤੂੰ, ਆ ਚਿਮਟਾ ਮਾਰਾਂਗੀ ਮੈਂ ਨੱਕ ਦੇ ਉੱਤੇ।
ਉਹ ਤੂੰ ਤਾਂ ਭਾਈ ਬਾਹਲੀ ਤਪੀ ਹੋਈ ਆਈ ਆ, ਮੈਨੂੰ ਤਾਂ ਐਂ ਲੱਗਦਾ।
ਤਪੀ ਹੋਈ ਕੀ, ਇੱਕ ਤਾਂ ਇੱਕ ਹੀ ਘਰ ਮਿਲਿਆ ਇੱਧਰੋਂ।
ਤੇ ਆਹ ਤੁਸੀਂ ਆਹ ਸੱਪ ਦਾ ਜਿਹੜਾ ਇਹ?
ਇਹ ਸਾਡਾ ਫੈਸ਼ਨ ਹੁੰਦਾ ਹੈ, ਇਹ ਸਾਡੇ ਲੁਹਾਰਾਂ ਦੇ ਵਿੱਚ ਨਾ, ਸਾਡੇ ਚੂੜੇ ਤੇ ਸਾਡੇ, ਅੱਜ ਮੇਰੇ ਕੋਲੇ ਉਹ ਚਿੱਟੇ ਵਾਲੇ ਹੈਗੇ ਕੋਈ ਨੀ ਚੂੜੇ, ਨਹੀਂ ਤਾਂ ਸਾਡੇ ਉਹ ਪਾਉਂਦੇ ਨੇ। ਸੁਹਾਗਣਾਂ ਦੀ ਨਿਸ਼ਾਨੀ ਹੁੰਦੀ ਹੈ।
ਹਾਂ, ਹਾਂ, ਹਾਂ।
ਤੇ ਬਾਕੀ ਸਾਡਾ ਪਹਿਨਾਵਾ ਹੀ ਹੈਗਾ ਸਾਡਾ ਤਾਂ ਬਈ।
ਹਾਂ, ਹਾਂ, ਹਾਂ।
ਅਸੀਂ ਆਪਦੇ ਪਹਿਨਾਵੇ ਨੂੰ ਨਹੀਂ ਛੱਡਦੇ, ਪਰ ਅੱਜ ਕੱਲ੍ਹ ਦੇ ਤਾਂ ਛੱਡ ਗਏ ਨੇ, ਪਰ ਜਿਹੜੇ ਬਜ਼ੁਰਗ ਨੇ ਉਹ ਨਹੀਂ ਛੱਡਦੇ।
ਹਾਂ, ਹਾਂ, ਗੱਡੀਆਂ ਹੀ ਆ ਤੁਹਾਡੀਆਂ, ਹੁਣ ਨਹੀਂ ਕਈ ਵਾਰ ਲੈ ਕੇ ਜਾਂਦੇ ਆ ਨਾ।
ਹਾਂ, ਲੈਂਦੇ ਤਾਂ ਹੈ, ਪਰ ਘੱਟ ਲੈਂਦੇ ਨੇ।
ਤੇ ਫਿਰ ਮੈਂ ਚਾਹ ਚੂ ਚੱਲ ਬਣਾਉਣਾ, ਕੋਈ ਗੱਲ ਨਹੀਂ ਹੈ।
ਤੇ ਘੰਟਾ ਤਾਂ ਹੋ ਗਿਆ ਮੈਨੂੰ ਬਿਠਾਈ ਬੈਠਾ ਤੂੰ, ਗੱਲਾਂ ਹੀ ਗੱਲਾਂ ਮਾਰਦਾ।
ਉਹ ਤਾਂ ਫਿਰ ਮੈਂ ਆਪਦਾ
ਤੇ ਚਾਹ ਨਹੀਂ ਕੋਈ ਪਾਣੀ ਨਹੀਂ ਪਿਆਉਂਦਾ ਤੂੰ।
ਪਤਾ ਕੀ ਹੈ, ਮੇਰੀ ਗੱਲ ਸੁਣ। ਹਾਂ। ਮੈਂ ਤਾਂ ਮੇਰੇ ਵਾਲੀ ਨੂੰ ਤਲਾਕ ਦੇ ਦਿਆਂ, ਜੇ ਨਾ ਮੈਨੂੰ ਕੋਈ ਤੇਰੇ ਵਰਗੀ ਏਡੀ ਸੋਹਣੀ ਮਿਲ ਜੇ।
ਬਾਹਲਾ ਨਾ ਬੋਲ।
ਵਿਆਹੀ ਹੋਈ ਐ ਤੂੰ?
ਵਿਆਹੀ, ਮੇਰੇ ਬੱਚੇ ਨੇ ਵੱਡੇ ਵੱਡੇ ਬਰਾਬਰ ਦੇ। ਮੇਰੇ ਘਰ ਵਾਲਾ ਤਾਂ ਆਪਦਾ ਇੰਨਾ ਸੋਹਣਾ ਸਾ ਹੈਗਾ ਏ ਤੇ ਮੈਂ ਤਾਂ ਭਈ, ਹਾਂ।
ਤੇ ਭਾਈ, ਮੈਂ ਤਾਂ ਦੇਖੋ ਅੱਜ ਕੱਲ ਜਾਤ ਪਾਤ ਕੋਈ ਇਹਨਾਂ ਚੀਜ਼ਾਂ ਧਰਮਾਂ ਧੁਰਮਾਂ 'ਚ ਤਾਂ ਕੋਈ ਰੱਖਦਾ ਨਹੀਂ ਭੇਦ। ਮੈਂ ਤਾਂ ਤੁਹਾਡੇ ਵਾਲੀ ਲੈ ਆਵਾਂ, ਕਸਮ ਲੱਗੇ।
ਉਹ ਤੇਰੇ ਘਰ ਵਾਲੀ ਆ ਗਈ ਨਾ ਉੱਤੋਂ, ਤਾਂ ਤੇਰਾ ਕੱਢਣਾ ਕੱਢ ਕਰ ਦੇਗੀ। ਤੂੰ ਹੁਣ ਮੈਨੂੰ ਜਾਣ ਦੇ ਤੇ ਚਾਹ ਚੂ ਮੈਨੂੰ ਪਿਆ ਦੇ।
ਚੱਲ ਰੁਕ ਤਾਂ ਸਹੀ।
ਗੱਲਾਂ ਤਾਂ ਮਾਰੀ ਜਾਨਾ, ਚਾਹ ਨਹੀਂ, ਕੋਈ ਪਾਣੀ ਨਹੀਂ, ਕੋਈ ਰੋਟੀ ਨਹੀਂ। ਐਵੇਂ ਤੂੰ ਤਾਂ ਕਦੇ ਚਿਮਟੇ ਆ ਕੰਨਾਂ ਦੀਆਂ ਵਾਲੀਆਂ ਪੁੱਛਦਾ ਹੈ ਤੇ ਕਦੇ ਤੂੰ ਹਾਰ ਪੁੱਛਦਾ ਹੈ ਮੇਰਾ ਕਿੱਥੋਂ ਲਿਆ ਤੇ ਮੇਕਅਪ ਕਿੱਥੋਂ ਕੀਤਾ। ਮੈਨੂੰ ਜਾਣ ਦੇ ਭਾਈ, ਤੇਰੇ ਘਰ ਵਾਲਾ ਆ ਗਈ ਤਾਂ ਲੜਾਈ ਕਰ ਲੂਗੀ, ਮੈਂ ਤਾਂ ਆਪਦੇ ਅੱਗੇ ਜਾ ਕੇ ਆਪਦੀ ਦਿਹਾੜੀ
ਫਿਰ ਹੁਣ ਬੰਦਾ ਤੁਹਾਡੇ ਆ ਕਲਚਰ ਬਾਰੇ ਬੰਦਾ ਪੁੱਛ ਲੈਂਦਾ, ਮੈਂ ਕਿਹੜਾ ਕੋਈ ਮਾੜਾ ਕਰੀ ਜਾਂਦਾ। ਚੱਲ ਕੋਈ ਗੱਲ ਨਹੀਂ, ਕਈ ਵਾਰੀ ਮੈਂ ਘਰ ਵਾਲੀ ਕਹਿ ਦਿੰਦੀ ਐ ਤੇ ਆ ਮੇਲਿਆਂ ਮੂਲਿਆਂ ਚੋਂ ਮਿਲਦੇ ਆ, ਮੈਂ ਚੱਲ ਤੁਹਾਨੂੰ ਪੁੱਛ ਲੈਂਦੇ ਆ ਵੀ ਚੱਲ ਹਾਂ।
ਨਾ ਤੇਰੇ ਘਰ ਵਾਲੀ ਨੂੰ ਲੈਣੇ।
ਤੂੰ ਜਾਨੀ ਕਾਹਨੂੰ ਐ? ਬੈਠ, ਬੈਠ।
ਨਹੀਂ ਬਈ, ਮੈਂ ਮੇਰੇ ਹੱਥ ਜੇ ਨਾ ਲਾ, ਮੈਂ ਤੈਨੂੰ ਦੱਸਾਂ।
ਬਹਿ ਜਾ, ਬਹਿ।
ਮੈਂ ਫਿਰ ਚੰਗਾ, ਮੈਂ ਬਹਿ ਤਾਂ ਜਾਵਾਂਗੀ, ਪਰ ਰੋਟੀ ਤਾਂ ਮੈਂ ਖਾ
ਬਹਿ ਤਾਂ ਸਹੀ ਫਿਰ। ਰੋਟੀ ਖਾਏਂਗੀ? ਉਹ ਘਰ ਵਾਲੀ ਮੇਰੀ ਗਈ ਹੋਈ ਐ ਪਿੰਡ 'ਚ, ਉਹ ਤਾਂ ਇੰਨਾ ਕੱਢਣਾ ਕਰਦੀ, ਉਹ ਤਾਂ ਕੋਈ ਜਨਾਨੀ ਦੇਖ ਲੇ ਨਾ, ਉਹ ਇਹੋ ਜਿਹਾ ਮੂੰਹ ਸਜਾ ਲੈਂਦੀ ਐ ਤੇ ਬਸ ਜਮਾਂ ਕੁੱਤੇ ਦੀ ਵੱਢੀ ਐ ਪੂਰੀ।
ਬਈ ਇੰਨੀ ਵੱਡੀ ਹੋਈ ਤੇ ਮੈਂ ਤਾਂ ਆਪਦੇ ਘਰੇ ਜਾਨੀ ਕਿਧਰੇ।
ਓਏ ਤੂੰ ਓਏ ਨਹੀਂ ਨਹੀਂ, ਮੈਂ ਉਹਦੇ ਜੁੱਤੀਆਂ ਦੀ ਛਾਂ ਕਰ ਦੂੰਗਾ ਕੁੱਟ ਕੁੱਟ ਕੇ।
ਮੈਨੂੰ ਮੇਰੇ ਨਾ ਭਾਈ, ਮੈਨੂੰ ਜਾਣ ਦੇ।
ਤੇ ਤੂੰ ਉਹ ਨਾ ਸੋਚ, ਹਾਂ। ਤੇ ਮੈਂ
ਘਰ ਵਾਲੀ ਦੇ ਅੱਗੇ ਤਾਂ ਕੋਈ ਨਹੀਂ ਬੋਲਦਾ, ਆ ਗਈ ਤਾਂ ਤੂੰ ਮੇਰੇ ਨਾਲ ਲੜਾਈ ਕਰਾ ਦੇਂਗਾ, ਤੂੰ ਤਾਂ ਅੰਦਰ ਵੜ ਜਾਏਂਗਾ ਚੁੱਪਚਾਪ।
ਉਹ ਨਹੀਂ ਕਰਦਾ, ਆ ਜਾ ਫਿਰ ਤੂੜੀ ਦਾ ਟੋਕਰਾ ਲੈ ਜਾ।
ਨਾ ਤੂੜੀ ਦਾ ਟੋਕਰਾ ਕੀ ਤੂੰ ਅੰਦਰ ਰੱਖਿਆ ਹੋਇਆ? ਤੂੜੀ ਦਾ ਟੋਕਰਾ ਤਾਂ ਤੈਨੂੰ ਬਾਹਰ ਹੀ ਮਿਲੇਗਾ ਭਾਈ, ਹੈਂ?
ਓਏ ਹੁਣ ਬੰਨ੍ਹ ਲੈ ਤੂੰ ਹੁਣ।
ਨਾ ਉਹ ਦੂਜੇ ਕੋਠੇ ਦੇ ਵਿੱਚ ਤੂੜੀ ਦੀ ਪੰਡਾਂ ਦੋ ਲੈ ਜਾਵਾਂਗੀ ਮੈਂ, ਤੂੜੀ ਦੀਆਂ ਦੋ ਪੰਡਾਂ।
ਸਿਰ ਤਾਂ ਹੁਣ ਤੇਰਾ ਇੱਕ ਹੈ, ਕਿੱਥੋਂ ਦੋ
ਨਹੀਂ, ਮੈਂ ਇੱਕ ਨਾ ਐਂ ਕਰਾਂਗੀ, ਇੱਕ ਇੱਥੋਂ ਮੈਨੂੰ ਚੁਕਾ ਕੇ ਤੇ ਮੈਂ ਥੋੜ੍ਹੀ ਜਿਹੀ ਦੂਰ ਰੱਖ ਆਵਾਂਗੀ ਤੇ ਦੂਜੀ ਪੰਡ ਮੈਂ ਸਿਰ ਤੇ ਚੱਕ ਲੈ ਜਾਵਾਂਗੀ। ਤੁਹਾਡੇ
ਇਹ ਤੁਸੀਂ ਆਹ ਮੇਕਅਪ ਜਿਹਾ ਕਿਵੇਂ ਕਰਦੀ ਹੋ, ਹੈਂ? ਇਹ ਦੱਸ ਮੈਨੂੰ, ਹੈਂ।
ਲੈ, ਮੇਕਅਪ ਤਾਂ
ਨਹੀਂ, ਇਹ ਦੱਸ।
ਮੇਕਅਪ ਤਾਂ ਬਈ ਦੇਖੋ ਅਸੀਂ ਇੰਨਾ ਨਹੀਂ ਹੁੰਦਾ ਸਾਡਾ ਤਾਂ।
ਪੂਛਾਂ ਵਾਲਾ ਸੁਰਮਾ।
ਇਹ ਸੁਰਮਾ ਸਰਮਾ ਹੀ ਬਸ।
ਇਹ ਅੱਛਾ, ਬਿੱਲੀਆਂ ਅੱਖਾਂ ਤੁਸੀਂ ਬਣਾਉਂਦੇ ਹੋ, ਇਹ ਤੁਹਾਡੇ ਹੁੰਦੀਆਂ ਨੇ ਕੁਦਰਤੀ, ਇਹ ਤੁਹਾਡੇ ਹੀ ਹੁੰਦੀਆਂ ਨੇ?
ਇਹ ਤਾਂ ਭਈ ਮਾਲਕ ਦੀ ਦੇਣ ਹੈ, ਆਪਾਂ ਤਾਂ ਕੋਈ ਫਿਲਟਰ ਨਹੀਂ ਲਾਂਦੇ।
ਮੇਰੇ ਘਰ ਵਾਲੀ ਤਾਂ ਡੇਲੇ ਅੱਖੀ ਜੀ ਨੇ ਬਹੁਤ ਦੁਖੀ ਕਰ ਰੱਖਿਆ ਵੀ ਕਾਲੇ ਜਦੋਂ ਅੱਖਾਂ ਕੱਢਦੀ ਐ, ਮੈਂ ਤਾਂ ਡਰ ਹੋਰ ਲੱਗਦਾ, ਕਸਮ ਲੱਗੇ। ਮੈਂ ਤਾਂ ਤੇਰੇ ਵਰਗੀ ਮਿਲ ਜੇ ਨਾ, ਮੈਂ ਤਾਂ ਉਹਨੂੰ ਐ ਤਲਾਕ ਤਲੂਕ ਜਿਹਾ ਦੇ ਕੇ ਤੇ ਪਰਾਂ ਕਰਾਂ, ਭਜਾ ਦਿਆਂ ਡੰਡਾ ਮਾਰ ਕੇ ਉਹਨੂੰ।
ਹਾਏ ਨਾ।
ਹੋਰ ਕੀ ਹੈ?
ਮੈਨੂੰ ਤਾਂ ਜਾਣ ਦੇ ਤੇ
30 ਕਿੱਲਿਆਂ ਦਾ ਮਾਲਕ ਆ, ਮੌਜ ਕਰੇਂਗੀ।
ਹਾਂ, ਤੇਰੇ ਘਰ ਵਾਲੇ ਆ ਗਈ ਨਾ, ਗੁੱਤ ਪੱਟ ਦੇਗੀ ਮੇਰੀ, ਮੈਂ ਤੈਨੂੰ ਦੱਸਾਂ।
ਤੇਰੀ ਕੋਈ ਛੋਟੀ ਛੋਟੀ ਭੈਣ ਹੋਊਗੀ।
ਹਾਂ, ਨਾ ਭਈ, ਅਸੀਂ ਨਹੀਂ ਕਰਦੇ। ਸਰਦਾਰ ਵੈਸੇ ਹੁੰਦੇ ਤਾਂ ਚੰਗੇ ਲੋਕ ਨੇ, ਸਾਨੂੰ ਪਤਾ ਹੈ। ਤੇ ਐ ਮੈਨੂੰ
ਓਏ ਅਰੇ ਆਪਾਂ ਵੀ ਚੰਗੇ ਆ, ਉਹ ਤਾਂ ਕੋਈ ਐਸੀ ਗੱਲ ਨਹੀਂ ਹੈਗੀ।
ਨਹੀਂ, ਮੈਨੂੰ
ਪਰ ਮੈਂ ਤਾਂ ਆਪਦੀ ਘਰ ਵਾਲੀ ਤੋਂ ਦੁਖੀ ਕਰਕੇ
ਬਈ ਤੇਰੇ ਗਮ ਦੇਖੋ, ਟਾਈਮ ਪਾਸ ਤਾਂ ਘਰ ਵਾਲੀ ਨਾਲ ਹੀ ਹੋਵੇਗਾ।
ਠੀਕ ਹੈ, ਇਹ ਤਾਂ ਭਾਈ ਤੂੰ ਕਹਿ ਨਾ ਕੁਛ।
ਉਹ ਕਿਹੜੇ ਟਾਈਮ ਪਾਸ ਕਰ, ਮੇਰੇ ਤਾਂ ਹੁੰਦਾ ਹੀ ਨਹੀਂ ਪਿਆ ਨਾ ਟਾਈਮ ਪਾਸ। ਟਾਈਮ ਪਾਸ ਕਿੱਥੇ ਕਰਨ ਦਿੰਦੀ ਐ ਉਹ? ਨਹੀਂ ਕਰਨ ਦਿੰਦੀ।
ਤੂੰ ਤਾਂ ਗੱਲਾਂ ਜ਼ਿਆਦਾ ਮਾਰਨਾ ਤੇ ਕੰਮ ਤਾਂ ਕੋਈ ਕਰਦਾ ਨਹੀਂ ਤੂੰ, ਨਾ ਤਾਂ ਤੂੜੀ ਦੀ ਪੰਡ ਦੇ ਲਾਰੇ ਲਾਈ ਬੈਠਾ, ਨਾਲੇ ਤੂੰ ਮੈਨੂੰ ਕੋਈ ਪੰਡ ਪੱਠਿਆਂ ਦੀ ਵੀ ਨਹੀਂ ਦਿੰਦਾ।
ਮਹਾਂ ਬੈਠ ਤੂੰ।
ਕੋਈ ਕੜਛਾ ਕੰਧਾਲੀ ਵੀ ਨਹੀਂ ਲੈਂਦਾ।
ਇੱਥੋਂ ਦੇਖ, ਉਹ ਬਸ ਆ ਕਿਲੋਮੀਟਰ ਦੂਰ ਹੈ।
ਅੱਛਾ, ਇੱਧਰ ਨੇੜੇ ਹੀ ਹੈ ਤੁਹਾਡਾ ਖੇਤ ਫਿਰ?
20 ਕਿੱਲੇ ਦਾ ਟੱਕ ਹੈ ਇਕੱਠਾ ਹੀ।
ਅੱਛਾ, ਅੱਛਾ।
ਹਾਂ, ਉੱਥੇ ਹਰਾ ਵੀ ਬੀਜ ਰੱਖਿਆ ਹੈ। ਹਰਾ ਚੱਲ, ਹਰੇ ਲੈ ਆਈਂ, ਹਰੇ ਦੀ ਪੰਡ।
ਕੱਲੀ ਤਾਂ ਮੈਂ ਨਹੀਂ ਜਾਂਦੀ, ਤੇਰੇ ਘਰ ਵਾਲੀ ਨੂੰ ਘੱਲ ਦੀਂ ਨਾਲ।
ਜਿੰਨੇ ਦਿਨ ਤੁਸੀਂ ਰਹੋਗੇ, ਓਨੇ ਦਿਨ ਤੁਸੀਂ ਹਰਾ ਇੱਥੋਂ ਮੇਰੀ ਜ਼ਿੰਮੇਵਾਰੀ, ਮੇਰੇ ਲੈ ਆਇਆ ਕਰੋ।
ਚੱਲ, ਚੱਲ ਠੀਕ ਹੈ ਫਿਰ।
ਓ ਬੈਠ, ਬੈਠ।
ਬਈ ਮੇਰੇ ਹੱਥ ਜੇ ਨਾ ਲਾ।
ਓ ਮੈਂ ਚਾਹ ਤਾਂ ਪਿਆਉਣਾ, ਚਾਹ ਪਿਆਉਣਾ।
ਚਾਹ ਫਿਰ ਤੂੰ ਬਣਾ ਲੈ ਇੰਨੇ, ਜਾਂ ਤੇਰੇ ਘਰ ਵਾਲੀ ਨੂੰ ਬੁਲਾ ਲੈ, ਕਿੱਥੇ ਗਈ ਹੋਈ ਹੈ।
ਓਏ, ਕੀ ਤੂੰ ਉਹਦੇ ਤੋਂ ਲੈਣਾ ਹੈ? ਉਹ ਤਾਂ ਉਹਨੇ ਤਾਂ, ਇੱਕ ਵਾਰ ਬੈਠ। ਤੂੰ ਮੇਰੇ ਨਾਲ ਖੇਤ ਚੱਲ, ਖੇਤ ਚੋਂ ਹਰਾ ਲੈ ਆ, ਤੂੜੀ ਲੈ ਆ, ਤੇਰੇ ਵਾਸਤੇ।
ਸਾਰਾ ਕੁਛ ਇਹਦੇ ਨਾਂ ਹੀ ਲਾ ਦੇ। ਮੈਂ ਤਾਂ ਮਾੜੀ ਦੇਰ ਘਰੋਂ ਕੀ ਨਿਕਲ ਜਾਵਾਂ, ਉਹ ਤਾਂ ਜੰਟੇ ਦੀ ਮਾਂ ਗੁਜ਼ਰ ਗਈ, ਮੈਂ ਤਾਂ ਉੱਥੇ ਬਹਿਣ ਵਾਸਤੇ ਗਈ ਸੀ।
ਆ ਵਿਚਾਰੀ ਆ ਵੇਚਦੀ ਫਿਰਦੀ ਸੀ।
ਕਿਸੇ ਨੂੰ, ਕਿਸੇ ਨੂੰ ਘੇਰ ਘੇਰ ਕੇ ਲੈ ਆਂਦਾ ਇੱਥੇ। ਤੈਨੂੰ ਸ਼ਰਮ ਨਹੀਂ ਆਂਦੀ? ਇਹਨਾਂ ਦੇ ਪਿੱਛੇ ਤਾਂ ਤੂੰ 10 ਕਿੱਲੇ ਜ਼ਮੀਨ ਗਾਲਤੀ। ਜਨਾਨੀਆਂ ਦੇ ਪਿੱਛੇ। ਤੈਨੂੰ ਸ਼ਰਮ ਨਹੀਂ ਆਂਦੀ ਤੈਨੂੰ?
ਹੈਂ? ਓਏ, ਮੈਂ ਤਾਂ ਹਾਂ ਚਿਮਟੇ ਚੁਮਟੇ ਜੇ ਵੇਚਣ ਵਾਲੀ ਫਿਰਦੀ ਸੀ ਵੀ ਚੱਲ ਇਹਨੂੰ ਮਹਾਂ
ਨਾ, ਨਾ ਭੈਣੇ, ਤੂੰ ਜਾ, ਜਾ ਤੂੰ।
ਕਹੀ ਬਣਵਾਉਣੀ ਸੀ ਮੈਂ, ਤਾਂ ਕਰਕੇ
ਨਹੀਂ ਬਣਵਾਣੀ ਅਸੀਂ, ਨਹੀਂ ਬਣਵਾਣੀ। ਇਹ ਤਾਂ ਭੈਣੇ ਦਿਨ ਵਿੱਚ 10 ਜਨਾਨੀਆਂ ਲੈ ਕੇ ਆਂਦਾ ਘੇਰ ਘੇਰ ਕੇ ਇੱਥੋਂ। ਹੋਰ ਇਹਨੇ ਤਾਂ 10 ਕਿੱਲੇ ਜ਼ਮੀਨ ਗਾਲਤੀ ਸਾਡੀ। ਇਹ ਤਾਂ ਜਨਾਨੀਆਂ ਦਾ ਐਡਾ
ਇਹਦੀ ਕਾਹਨੂੰ ਸੁਣੀ ਜਾਂਦੀ ਹੋ ਤੂੰ?
ਇਹਦੇ ਕਾਹਨੂੰ ਸੁਣ, ਮੈਂ ਘਰ ਦੀ ਮਾਲਕਣੀ ਆ।
ਮਾਲਕਣੀ, ਐਵੇਂ ਮਾਲਕਣੀ ਮਾਰੂ ਘਸਾੜਾ
ਇਹ ਤਾਂ ਮਿੱਠੀਆਂ ਮਾਰਦਾ। ਮਾਰੂਗਾ। ਮੈਨੂੰ ਵਿਆਹ ਕੇ ਲਿਆਇਆ?
ਵਿਆਹ ਫਿਰ ਇਹ ਵਿਚਾਰੀ ਇਹਦੇ ਕੀ ਹੈ?
ਕੇ ਨਹੀਂ ਲਿਆਇਆ ਮੈਨੂੰ।
ਤੂੰ ਬਹਿ ਭਾਈ, ਚਾਹ
ਜਾ, ਜਾ ਭੈਣੇ, ਤੂੰ ਜਾ, ਅਸੀਂ ਨਹੀਂ ਥੱਲੇ ਥੁੱਲੇ ਲਵਾਣੇ। ਤੂੰ ਇੱਧਰ ਹੋ ਜਾ।
ਮੈਂ ਕੱਢਣਾ ਕਰ ਰੱਖਿਆ ਇਹਨੇ।
ਕੱਢਣਾ ਕਰ ਰੱਖਿਆ।
ਇਹ ਤਾਂ ਮੈਨੂੰ ਬਿਠਾਈ ਬੈਠਾ।
ਨਹੀਂ, ਨਹੀਂ, ਨਹੀਂ ਭੈਣੇ, ਇਹਦੀਆਂ ਗੱਲਾਂ 'ਚ ਨਾ ਆਈਓ। ਅਸੀਂ ਬਾਹਲੇ ਦੁਖੀ ਹੋਏ ਪਏ ਆਂ ਇਸ ਤੋਂ।
ਦੁਖੀ ਹੋਏ।
ਇਹ ਤਾਂ ਇਹ ਤਾਂ ਦਿਨ ਵਿੱਚ 10 ਦਿਨਾਂ।
ਆ ਜਾ ਭਾਈ।
ਹੋਰ ਇਹ ਤਾਂ
ਮੈਨੂੰ ਤਾਂ ਪਤਾ ਹੀ ਕੋਈ ਨਹੀਂ, ਕਹਿੰਦਾ ਮੇਰੇ ਘਰ ਵਾਲੀ ਤਾਂ ਹੈਗੀ ਐ, ਗਈ ਐ ਕਹਿੰਦਾ।
ਹੈਗੀ। ਇਹ ਤਾਂ ਜਨਾਨੀਆਂ ਦੇ ਚੱਕਰਾਂ 'ਚ ਹੀ ਰਹਿੰਦਾ ਸਾਰਾ ਦਿਨ।
ਆਹੋ, ਰਹਿੰਦਾ ਜਨਾਨੀਆਂ। ਮੈਂ ਕਿਹਾ ਘਸਾੜਾ।
ਨਾ, ਤੁਸੀਂ ਲੜੋ ਨਾ ਭਾਈ, ਮੇਰੇ ਕਰਕੇ ਨਾ ਲੜੋ।
ਓਏ, ਤੇਰੇ ਕਰਕੇ ਨਹੀਂ, ਸਾਡਾ ਰੋਜ਼ ਦਾ ਕਲੇਸ਼ ਹੈ, ਨਿੱਤ ਦਾ ਕਲੇਸ਼ ਹੈ।
ਜਾਓ ਤੁਸੀਂ।
ਇਹਨੇ ਮੈਂ ਤਾਂ ਇਹਨੂੰ ਤਲਾਕ ਦੇ ਦਿਆਂ, ਜੇ ਤੇਰੀ ਕੋਈ ਛੋਟੀ ਭੈਣ ਛੋਟੀ ਭੈਣ।
ਜਾਓ। ਹੋਰ ਤੂੰ ਇਹਨੂੰ ਰੱਖ ਲੈ ਫਿਰ। ਇਹਨੂੰ ਰੱਖ ਲੈ ਫਿਰ।
ਮੈਂ ਤਾਂ ਰੱਖ ਲਾਂ।
ਤੈਨੂੰ ਸ਼ਰਮ ਨਹੀਂ ਆਉਂਦੀ? ਹਾਂ।
ਨਾ ਖਾ ਲਈਂ ਮੈਂ।
ਉਰੇ ਦੇ ਤੂੰ ਮੈਨੂੰ ਚਿਮਟਾ, ਮੈਂ ਨਾ ਢਿੱਡ ਪਾੜੂ ਇਹਦਾ।
ਚਿਮਟਾ, ਮੈਂ ਇਹਨੂੰ ਮਿੰਟ ਛੱਡ ਦਿਆਂ, 20 ਕਿੱਲਿਆਂ ਦੀ ਮਾਲਕ ਤੂੰ ਹੋ ਜਾਏਂਗੀ। ਹਾਂ।
ਨਾ ਭਾਈ।
ਇਹਨੇ ਤੂੰ ਐਂ ਪਿੰਡ ਪਿੰਡ ਫਿਰਦੀ ਐ।
ਤੂੰ ਚੱਲ ਉਧਰ, ਚੱਲ।
ਚੱਲ ਉਧਰ।
ਜਨਾਨੀਆਂ ਦੇ ਚੱਕਰਾਂ 'ਚ ਨਾ ਪਿਆ ਕਰ।
ਓ ਮੈਂ ਕਿਹਾ ਤੂੰ ਸਾਰਾ ਦਿਨ ਇਹਦੇ ਚੱਕਰਾਂ 'ਚ।
ਮੈਂ ਤਾਂ ਬਈ ਜਾਨੀ ਆ।
ਤੂੰ ਜਾ ਭੈਣੇ, ਜਾ, ਜਾ।
ਇਹ ਤੇਰੇ ਘਰ ਵਾਲਾ ਤਾਂ ਬਈ ਵੇਖ ਬੜਾ
ਇਹ ਤਾਂ ਮਿੱਠੀਆਂ ਮਾਰਦਾ ਹੈ, ਇਹ ਤਾਂ ਜਨਾਨੀਆਂ ਦਾ ਪੂਰਾ ਸਵਾਦੂੜਾ ਹੈ।
2 ਮਿੰਟ।
ਇਹਨੂੰ ਤਾਂ ਸ਼ਰਮ ਨਹੀਂ।
ਆਪਾਂ ਵਾਸਤੇ
ਨਹੀਂ, ਨਹੀਂ, ਤੂੰ ਚੱਲ, ਅਸੀਂ ਕੁਛ ਨਹੀਂ, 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 ਅਸੀਂ ਕੁਛ ਨਹੀਂ ਬਣਵਾਣਾ। ਅਸੀਂ ਭੈਣੇ ਕੁਛ ਨਹੀਂ ਬਣਵਾਣਾ। ਜਾ ਤੂੰ।
ਨਾਲੇ ਉਹ ਪੀਪਾ ਜਿਹਾ ਟੁੱਟਿਆ ਪਿਆ, ਉਹਦਾ ਥੱਲਾ ਲਵਾਉਣਾ ਸੀ।
ਨਹੀਂ, ਅਸੀਂ ਲਵਾਣਾ ਹੀ ਨਹੀਂ। ਨਹੀਂ, ਅਸੀਂ ਨਹੀਂ ਲਵਾਣਾ। ਜਾ, ਜਾ ਭੈਣੇ, ਜਾ, ਜਾ।
ਇਸ ਬੰਦੇ ਨੇ ਸਾਨੂੰ ਬਹੁਤ ਤਪਾ ਰੱਖਿਆ, ਸਾਨੂੰ ਤਾਂ ਬਾਹਲਾ ਦੁਖੀ ਕਰ ਰੱਖਿਆ ਸਾਨੂੰ ਤਾਂ।
ਕਹਿੰਦਾ ਸੀ, ਕਹਿੰਦਾ ਪੰਡ ਲੈ ਜੀਂ ਤੂੜੀ।
ਨਹੀਂ, ਨਹੀਂ। ਨਹੀਂ, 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 ਅਸੀਂ ਕੁਛ ਨਹੀਂ ਦੇਣਾ। ਇਹ ਤਾਂ ਭੈਣੇ ਦਿਨ ਵਿੱਚ 10 ਜਨਾਨੀਆਂ ਲੈ ਕੇ ਆਂਦਾ ਹੈ। ਕਦੇ ਤੂੜੀ ਲੈ ਜਾ, ਕਦੇ ਪੱਠੇ ਲੈ ਜਾ, ਕਦੇ ਕੁਛ। ਨਹੀਂ, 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 ਬਸ ਤੂੰ।
ਪੱਠੇ।
ਸਾਨੂੰ ਤਾਂ ਦੁਖੀ ਕਰ ਰੱਖਿਆ ਇਹਨੇ।
ਉਹ ਪੱਠੇ ਆ ਗਏ, ਕਿਸੇ ਗਰੀਬ ਗੁਰਬੇ ਦੀ ਵਿਚਾਰੇ ਦੀ ਆਪਾਂ ਸਹਾਇਤਾ ਕਰਨੀ ਚਾਹੀਦੀ ਹੈ ਕਿ
ਨਹੀਂ, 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 ਅਸੀਂ ਨਹੀਂ ਕਰਨੀ। ਭੈਣੇ, ਇਹ ਤਾਂ ਸਾਰਾ ਦਿਨ ਸਹਾਇਤਾ ਕਰਦਾ, ਸਾਰਾ ਦਿਨ ਹੀ ਸਹਾਇਤਾ ਕਰਦਾ।
ਫਿਰ ਕੀ ਹੋ ਗਿਆ?
ਨਹੀਂ, ਨਹੀਂ, ਜਾਓ ਭੈਣੇ, ਜਾਓ। ਇਹ ਤਾਂ ਮਿੱਠੀਆਂ ਮਾਰਦਾ ਇਹ ਤਾਂ।
ਤੇਰੇ ਘਰ ਵਾਲੀ ਇੰਨੀ ਖਰਾਬ ਹੈ, ਮੈਂ ਤਾਂ ਇੱਥੇ ਬਹਿੰਦੀ ਨਹੀਂ ਤੇ ਰੁਕਦੀ ਨਹੀਂ, ਮੈਂ ਤਾਂ ਜਾਨੀ।
ਨਹੀਂ, ਤੂੰ ਘਰ
ਓਏ ਹਾਂ, ਇਹਨੇ ਕੱਢਣਾ ਕਰ ਰੱਖਿਆ।
ਤੂੰ ਘਰ ਵਸਾ ਦੇਗੀ ਇਹਦਾ, ਹੈਂ?
ਓਏ ਇਹਨੂੰ ਕਿਉਂ ਮਾੜਾ ਕਹਿੰਦੀ ਹੈ?
ਤੂੰ ਇਹਦੀਆਂ ਗੱਲਾਂ 'ਚ ਆ ਗਈ ਤੂੰ, ਹੈਂ?
ਮੈਨੂੰ ਉਲਟਾ ਕਿਉਂ ਬੋਲਦੀ ਹੈ? ਤੇਰੇ ਘਰ ਵਾਲਾ ਤੇ ਤੈਥੋਂ ਸਮਝਦਾ ਕੋਈ ਨਹੀਂ।
ਤੂੰ ਮੈਨੂੰ ਕਿਉਂ ਬੋਲੀ ਆਨੀ ਹੈ ਕਿ ਤੇਰੇ ਘਰ ਵਾਲੀ ਖਰਾਬ ਹੈਗੀ? ਜੇ ਮੈਂ ਨਾ ਹੋਵਾਂ ਨਾ ਤੇ ਘਰ ਨੂੰ ਜਮਾਂ ਉਜਾੜ ਦੇਵੇ, ਜਮਾਂ ਉਜਾੜ ਦੇਵੇ।
ਇਹਨੂੰ ਨਾ ਗਲਤ ਬੋਲ, ਮੈਂ ਤੈਨੂੰ ਦੱਸਾਂ। ਹਾਂ।
ਇਹ ਤੇਰੀ ਕੀ ਲੱਗਦੀ?
ਮੇਰੀ ਕੁਛ ਵੀ।
ਜਾ।
ਮੈਂ ਇਹਨੂੰ ਵਿਆਹ ਕੇ ਲਿਆਊਂ।
ਜਾ, ਜਾ, ਜਾ। ਨਹੀਂ ਤਾਂ ਚਿਮਟਾ ਮਾਰ ਕੇ ਢਿੱਡ ਹਾਂ, ਵਿਆਹ ਕੇ।
ਵਿਆਹ ਕੇ ਲਿਆਊਂ ਮੈਂ ਇਹਨੂੰ, ਹਾਂ।
ਭੱਜ। ਤੇ ਮੁੜ ਕੇ
ਤੇਰੇ ਘਰ ਵਾਲਾ ਨਾ ਬਹੁਤ ਭੈੜਾ ਹੈ, ਤੇ ਨਜ਼ਰ ਵੀ ਰੱਖਿਆ ਕਰ। ਤੇ ਤੂੰ ਵੀ ਬੜੀ ਭੈੜੀ ਹੈ।
ਹਾਂ, ਮੈਂ ਭੈੜੀ ਆਂ। ਇਹ ਬੰਦਾ ਕੋਈ ਕੰਮ ਦਾ ਹੈ, ਇਹ ਬੰਦਾ ਕੋਈ ਕੰਮ ਦਾ ਹੈ ਨਹੀਂ। ਇਹ ਬੰਦਾ ਕੰਮ ਦਾ ਹੈ ਨਹੀਂ। ਇਹ ਤਾਂ 10 ਜਣੀਆਂ ਨੂੰ ਲਿਆਂਦਾ ਭੈਣੇ ਇੱਥੇ, ਹੈਂ?
ਖੇਤ ਚ ਆਈਂ, ਉੱਥੋਂ ਤੂੜੀ ਦੀ ਪੰਡ।
ਤੂੰ ਜਾ, ਜਾ ਭੈਣੇ, ਜਾ।
ਨਾ ਤੈਨੂੰ ਵੀ ਮੈਂ ਵੇਖੀ ਹੈਗੀ।
ਨਾ ਤੇਰੇ ਵਰਗੀਆਂ ਬਹੁਤ ਆਉਂਦੀਆਂ ਨੇ ਇੱਥੇ।
ਤੇਰੇ ਵਰਗੀਆਂ ਵੀ ਬਥੇਰੀਆਂ।
ਨਾ ਕੋਈ ਨਹੀਂ, ਤੂੰ ਜਾ ਭੈਣੇ।
ਗਰੀਬਾਂ ਨਾਲ ਤੁਸੀਂ ਇੰਜ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਂਦੀ?
ਨਹੀਂ, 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 ਤੁਸੀਂ ਕਮਾਣੀ ਤੇ ਭੈਣੇ ਫਿਰ ਉੱਥੇ।
ਅਸੀਂ ਆਪਦੀ ਰੋਜ਼ੀ ਰੋਟੀ ਕਮਾਉਂਦੇ।
ਤੂੰ ਮੇਰੇ ਬੰਦੇ ਨਾਲ ਗੱਲਾਂ ਮਾਰੀ ਜਾਨੀ ਕਦੋਂ ਦੀਆਂ।
ਫੇਰ ਕੀ ਗੱਲਾਂ ਨਾਲ? ਨਹੀਂ, ਕੋਈ ਵਿਚਾਰੀ ਦਾ ਕੀ ਹੋ ਗਿਆ?
ਕੰਮ ਕਰ, ਤੂੰ ਆਪਦੇ ਵੇਚ ਕਿਸੇ ਦੇ ਪੀਪੇ ਥੱਲੇ ਲਾ ਚਾ ਕੋਈ ਕੁਰਛਾ ਵੇਚ, ਸਾਨੂੰ ਨਹੀਂ ਮਤਲਬ ਕੋਈ ਵੀ। ਤੂੰ ਇਹਦੇ ਨਾਲ ਗੱਲਾਂ ਨਾ ਕਿਉਂ ਮਾਰੀ ਆਨੀ?
ਇਹਨੇ ਮੈਨੂੰ ਬਿਠਾਇਆ।
ਬਿਠਾਇਆ, ਇਹਦੀਆਂ ਗੱਲਾਂ 'ਚ ਨਾ ਆਇਆ ਕਰ ਤੂੰ।
ਮੈਂ ਤਾਂ ਤੁਹਾਡੇ ਘਰੇ ਕੀ ਲੈਣ ਆਣਾ ਸੀ?
ਨਹੀਂ,
ਬਾਹਲੀ ਵਹਿਮਣ ਹੈ ਭਾਈ, ਬਾਹਲੀ ਵਹਿਮਣ ਹੈ।
ਇਹਦੀਆਂ ਗੱਲਾਂ 'ਚ ਨਾ ਆਇਆ ਕਰੋ। ਨਾ, ਨਾ ਭੈਣੇ, ਮੈਂ ਤਾਂ ਘਰ ਵਸਾਣਾ, ਮੈਂ ਤਾਂ ਵਹਿਮ ਕਰਨੀ ਆ। ਹਾਂ, ਮੈਂ ਤਾਂ ਕਰਨੀ ਆ ਭੈਣੇ।
ਘਰ ਵਾਲੇ ਨੂੰ ਆਪਦੇ ਵੱਸ ਵਿੱਚ ਰੱਖ।
ਹਾਂ, ਬਸ ਵੱਸ 'ਚ ਹੀ ਏ।
ਇਹਨੂੰ ਮੰਦਾ ਚੰਗਾ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਨਹੀਂ, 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 ਤੂੰ ਚੱਲ ਘਰੇ ਚੱਲ।
ਤੂੰ ਕੱਲ੍ਹ ਆਈਂ ਚੰਗਾ ਭਾਈ।
ਹਾਂ।
ਕੋਈ ਗੱਲ ਨਹੀਂ।
ਨਹੀਂ, ਤੂੰ ਜਾ, ਜਾ।
ਖੇਤ ਕਿੱਥੇ ਹੈ ਮੈਨੂੰ ਇਹ
ਇਹ ਕੱਲ੍ਹ ਪੇਕੇ ਵਗ ਜੂ, ਅੱਜ ਇਹਦੇ ਨਾਲ ਅੱਜ ਮੈਨੂੰ ਕੱਢ ਹੀ ਦੇਣੀ ਹੈ।
ਹਾਂ।
ਭਜਾ ਦੇਣੀ ਹੈ ਪੇਕਿਆਂ ਨੂੰ।
ਕੋਈ ਨਾ, ਨਾ, ਤੁਸੀਂ ਚੱਲੋ।
ਆਹ ਸਾਹਮਣੇ ਖੇਤ ਹੈ।
ਸਾਡਾ ਕੋਈ ਖੇਤ ਖੂਤ ਹੈ ਨਹੀਂ। ਚਲੋ, ਇਹਨੇ ਸਾਰੀ ਵੇਚਤੀ ਇਹਨੇ ਜ਼ਮੀਨ ਸਾਡੀ। ਇਹਨੇ ਸਾਰੇ ਨੇ।
ਅੰਦਰ ਹੋ ਜਾ, ਮੈਂ ਤੇਰੇ, ਮੈਂ ਕਿਹਾ, ਮੈਂ ਖਾਮਖਾ। ਹਾਂ।
ਤੂੰ ਚੱਲ ਭੈਣੇ, ਚੱਲ। ਆ ਕੇ ਸਾਡੇ ਰਾਂਦ ਬਣਾਉਤੀ ਤੂੰ, ਹੈਂ? ਚੱਲ ਪਰਾਂ ਕੁੱਤੀ ਰੰਨ, ਨਹੀਂ ਤਾਂ। ਚੱਲ, ਵਗ ਜਾ। ਨਹੀਂ, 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 ਤੂੰ ਚੱਲ।
ਖਾਨੀ ਆ, ਕੁੱਤੀ ਰੰਨ ਹੋਵੇਂਗੀ ਤੂੰ।
ਹਾਂ, ਤੇ ਫਿਰ ਤੂੰ ਇੱਥੇ, ਤੇ ਫਿਰ ਤੂੰ ਘਰ ਵਾਲੇ ਕੋਲ ਕੀ ਲੈਣ ਬੈਠੀ ਸੀ ਤੂੰ ਇੱਥੇ? ਕੀ ਬੈਠੀ ਸੀ, ਕਿਉਂ ਬੈਠੀ ਸੀ ਇਹਦੇ ਇੱਥੇ ਘਰ ਵਾਲੇ ਨੂੰ?
ਮਾਰ ਕੇ ਢਿੱਡ ਪਾੜ ਦਾਂਗੀ।
ਮੈਂ ਕਿਹਾ, ਮੇਰੇ
ਤੂੰ ਚੱਲ।
ਓਏ, ਇਹਦੇ ਮਾਰ ਦੇ, ਮਾਰ ਦੇ, ਇਹਦੇ ਵੀ ਮਾਰ ਦੇ, ਨਹੀਂ ਤੇ ਮੈਨੂੰ ਕੱਢਣਾ ਕਰ ਲੂਗੀ ਇਹ।
ਇੱਕ ਤੇਰੇ ਵੀ ਲਾ ਦੇਣੀ।
ਤੇਰੀ ਵਜ੍ਹਾ ਨਾਲ।
ਮੈਂ ਕਿਹਾ
ਤੇਰੀ ਵਜ੍ਹਾ ਨਾਲ ਸਾਡੇ ਘਰ ਦਾ ਨਾਸ ਕਰਤਾ ਜਮਾਂ।
ਕਟੀਜ ਗਈ, ਕਟੀਜ ਗਈ, ਚੰਗੀ ਗੱਲ ਹੈ। ਵਧੀਆ ਉਸੇ ਤੋਂ ਨਾਲੇ ਮੈਨੂੰ, ਨਾਲੇ ਮੇਰੇ ਮਰਵਾ
ਕਟੀਜ ਗਈ। ਆ ਨਾ ਜਾਈਂ ਇੱਥੇ ਜਾ ਨਾ ਜਾਈਂ ਤੂੰ ਇੱਥੇ ਮੁੜ ਕੇ।
ਹਾਂ, ਨਹੀਂ, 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 ਤੂੰ ਜਾ, ਜਾ, ਸਾਡੇ ਘਰੇ ਆਈਂ ਵੀ ਨਾ। ਬਸ ਤੂੰ ਸਾਡੇ ਘਰੇ ਨਾ ਆਈਂ।
ਓਏ ਆ ਜਾ ਹੁਣ, ਕਿਉਂ ਗਲੀ 'ਚ ਤਮਾਸ਼ਾ ਕਰੀ ਮੈਂ ਕਿਹਾ ਮੈਂ
ਨਾ ਆ ਜਾ। ਚੱਲ, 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 ਚੱਲ। ਤੂੰ ਚੱਲ, ਚੱਲ। ਹਾਂ।